नमस्कार, sachkahoon Hindi news bulletin में आपका स्वागत है। आइए नजर डालते हैं देश और दुनिया की 10 बड़ी खबरों पर।
ਦੱਖਣ ਚੀਨ ਵਿੱਚ ਬਰਸਾਤ ਅਤੇ ਹੜ੍ਹ ਦੇ ਵਿੱਚ 4 ਲੋਕਾਂ ਦੀ ਮੌਤ, 100 ਤੋਂ ਜ਼ਿਆਦਾ ਲੋਕ ਲਾਪਤਾ। ਚੀਨ ਦੇ ਕਈ ਸ਼ਹਿਰਾਂ ਦੇ ਵਿੱਚ 16 ਅਪ੍ਰੈਲ ਤੋਂ ਲਗਾਤਾਰ ਤੇਜ਼ ਬਰਸਾਤ ਦਾ ਸਿਲਸਿਲਾ ਜਾਰੀ। 44 ਤੋਂ ਜ਼ਿਆਦਾ ਨਹਿਰਾਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚੀਆਂ। ਸਰਕਾਰ ਨੇ ਜਾਰੀ ਕੀਤਾ ਰੈੱਡ ਅਲਰਟ। ਉੱਥੇ ਦੱਸ ਦਈਏ ਕਿ ਰੈਸਕਿਊ ਮਿਸ਼ਨ ਦੇ ਦਰਮਿਆਨ ਹੁਣ ਤੱਕ 1,10,000 ਤੋਂ ਜ਼ਿਆਦਾ ਲੋਕਾਂ ਨੂੰ ਕੀਤਾ ਜਾ ਚੁੱਕਿਆ ਰੈਸਕਿਊ। ਮਲੇਸ਼ੀਆ ਨੇਵੀ ਦੇ ਦੋ helicopter ਹਵਾ ਵਿੱਚ ਟਕਰਾਏ, ਹਾਦਸੇ ਵਿੱਚ 10 ਲੋਕਾਂ ਦੀ ਮੌਤ। ਮਲੇਸ਼ੀਆਈ ਨੇਵੀ ਨੇ ਦੱਸਿਆ ਕਿ ਰਾਇਲ ਮਲੇਸ਼ੀਅਨ ਨੇਵੀ ਪਰੇਡ ਦੀ ਰਿਹਰਸਲ ਦੇ ਦਰਮਿਆਨ ਹੋਇਆ ਇਹ ਹਾਦਸਾ। ਮਾਰੇ ਗਏ ਸਾਰੇ ਲੋਕ ਨੇਵੀ ਦੇ ਕਰੂ ਮੈਂਬਰ ਸਨ। ਜਾਣਕਾਰੀ ਦੇ ਮੁਤਾਬਿਕ ਇਹ ਹਾਦਸਾ ਸਵੇਰੇ 9:30 ਤੇ ਹੋਇਆ। ਸਾਰੇ ਮ੍ਰਿਤਕ ਸ਼ਵਾਂ ਨੂੰ ਕਬਜ਼ੇ ਵਿੱਚ ਲੈ ਕੇ ਕੀਤੀ ਜਾ ਰਹੀ ਸ਼ਨਾਖਤ। Taiwan ਵਿੱਚ 6.3 ਤੀਵਰਤਾ ਦਾ ਆਇਆ ਭੁਚਾਲ, 6 ਘੰਟਿਆਂ ਵਿੱਚ 80 ਝਟਕੇ ਕੀਤੇ ਗਏ ਮਹਿਸੂਸ। ਚੀਨ, ਜਾਪਾਨ ਅਤੇ ਫਿਲੀਪੀਨਜ਼ ਵੀ ਆਏ ਵੱਡੇ ਤੂਫਾਨ। ਮੌਸਮ ਵਿਭਾਗ ਨੇ ਦੱਸਿਆ ਕਿ ਭੁਚਾਲ ਦਾ ਕੇਂਦਰ ਪੂਰਬੀ ਕਾਉਂਟੀ ਹੁਲੀਅਨ ਵਿੱਚ ਧਰਤੀ ਤੋਂ 5.5 ਕਿਲੋਮੀਟਰ ਥੱਲੇ ਰਿਹਾ। ਭੁਚਾਲ ਦੇ ਕਾਰਨ ਹੁਲੀਅਨ ਦੇ ਵਿੱਚ ਦੋ ਇਮਾਰਤਾਂ ਨੂੰ ਪਹੁੰਚਿਆ ਭਾਰੀ ਨੁਕਸਾਨ। ਪਤੰਜਲੀ ਵਿਗਿਆਪਨ ਕੇਸ ਵਿੱਚ ਸੁਪਰੀਮ ਕੋਰਟ ਵਿੱਚ ਹੋਈ ਸੁਣਵਾਈ। ਪਤੰਜਲੀ ਤਰਫੋਂ ਐਡਵੋਕੇਟ ਮੁਕੁਲ ਰੋਹਤਗੀ ਨੇ ਕਿਹਾ ਕਿ ਅਸੀਂ ਮਾਫੀਨਾਮਾ ਫਾਈਲ ਕਰ ਦਿੱਤਾ ਹੈ, ਇਸ ਨੂੰ 67 ਅਖਬਾਰਾਂ ਵਿੱਚ ਕਰਵਾਇਆ ਗਿਆ ਪਬਲਿਸ਼। ਇਸ ਤੇ ਜਸਟਿਸ ਹਿਮਾ ਕੋਹਲੀ ਨੇ ਕਿਹਾ ਕਿ ਸਾਈਜ਼ ਕੀ ਸੀ, ਇਹਨਾਂ ਵਿਗਿਆਪਨਾਂ ਦੀ ਕਟਿੰਗ ਵੀ ਕੀਤੀ ਜਾਏ ਪੇਸ਼, ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਸ ਦਾ ਵਾਸਤਵਿਕ ਸਾਈਜ਼। ਜਸਟਿਸ ਕੋਹਲੀ ਨੇ ਆਖਿਆ ਕਿ ਵਿਗਿਆਪਨ ਪ੍ਰਕਾਸ਼ਿਤ ਕਰਵਾਉਣ ਦਾ ਮਕਸਦ ਹੈ ਕਿ ਉਹ ਪੜ੍ਹਨ ਵਿੱਚ ਆਉਣਾ ਚਾਹੀਦਾ, ਸਿਰਫ ਖਾਨਾ ਪੂਰਤੀ ਕਰਨ ਦੀ ਨਾ ਕੀਤੀ ਜਾਵੇ ਕੋਸ਼ਿਸ਼। ਭਾਰਤੀ ਮੌਸਮ ਵਿਗਿਆਨ ਨੇ ਦੇਸ਼ ਦੇ ਕਈ ਸੂਬਿਆਂ ਵਿੱਚ ਅਗਲੇ 5 ਦਿਨਾਂ ਤੱਕ ਤੇਜ਼ ਗਰਮੀ ਦਾ ਅਲਰਟ ਕੀਤਾ ਜਾਰੀ। ਇਸ ਦੇ ਮੁਤਾਬਿਕ ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਕਰਨਾਟਕ ਵਿੱਚ ਚੱਲਣਗੀਆਂ ਹੀਟ ਵੇਵ। ਇਹਨਾਂ ਚਾਰ ਸੂਬਿਆਂ ਦੇ ਵਿੱਚ ਤਾਪਮਾਨ ਵੀ 42 ਡਿਗਰੀ ਤੱਕ ਪਹੁੰਚਿਆ। ਮੌਸਮ ਵਿਭਾਗ ਨੇ ਕਿਹਾ ਕਿ ਮੱਧ ਪ੍ਰਦੇਸ਼, ਛੱਤੀਸਗੜ੍ਹ ਅਤੇ ਉੱਤਰ ਪ੍ਰਦੇਸ਼ ਵਿੱਚ ਅਗਲੇਰੇ 5-6 ਦਿਨਾਂ ਦੇ ਵਿੱਚ ਹੋਰ ਵਧੇਗਾ ਤਾਪਮਾਨ। ਹਾਲਾਂਕਿ ਮੱਧ ਪ੍ਰਦੇਸ਼, ਛੱਤੀਸਗੜ੍ਹ ਵਿੱਚ ਹਲਕੀ ਬਰਸਾਤ ਦਾ ਵੀ ਲਗਾਇਆ ਜਾ ਰਿਹਾ ਅਨੁਮਾਨ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਰਾਜਸਥਾਨ ਦੇ ਟੋਂਕ ਸਵਾਈ ਮਾਧੋਪੁਰ ਲੋਕ ਸਭਾ ਖੇਤਰ ਦੇ ਵਿੱਚ ਜਨਸਭਾ ਨੂੰ ਕੀਤਾ ਸੰਬੋਧਿਤ। ਇਸ ਮੌਕੇ ਤੇ ਦੇਸ਼ ਵਾਸੀਆਂ ਨੂੰ ਹਨੂਮਾਨ ਜਯੰਤੀ ਦੀ ਪ੍ਰਧਾਨ ਮੰਤਰੀ ਮੋਦੀ ਨੇ ਦਿੱਤੀ ਵਧਾਈ। ਮੋਦੀ ਨੇ ਇਸ ਦਰਮਿਆਨ congress ਦੇ ਸਾਧੇ ਨਿਸ਼ਾਨੇ। congress ਪਾਰਟੀ ਦੀ ਸੋਚ ਹਮੇਸ਼ਾ ਸਵਾਰਥੀ ਰਾਜਨੀਤਿਕ ਦੀ ਰਹੀ ਹੈ, ਉਹ ਦਲਿਤ ਆਦੀਵਾਸੀਆਂ ਨੂੰ ਮਿਲੇ ਆਰਕਸ਼ਣ ਨੂੰ ਘੱਟ ਕਰਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦੀ ਹੈ ਫਾਇਦਾ। haryana ਦੇ 23 ਸ਼ਹਿਰਾਂ ਵਿੱਚ 4 ਘੰਟੇ ਬਰਸਾਤ ਦਾ ਅਲਰਟ, ਗਰਜ ਚਮਕ ਦੇ ਨਾਲ ਬਿਜਲੀ ਡਿੱਗਣ ਦਾ ਖਤਰਾ। ਮੌਸਮ ਵਿਭਾਗ ਦੇ ਮੁਤਾਬਿਕ ਇਸ ਦਰਮਿਆਨ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲ ਸਕਦੀਆਂ ਤੇਜ਼ ਹਵਾਵਾਂ। ਦੱਸ ਦਈਏ ਕਿ ਜਿਨ੍ਹਾਂ ਸ਼ਹਿਰਾਂ ਨੂੰ ਅਲਰਟ ਮੋਡ ਤੇ ਰੱਖਿਆ ਗਿਆ, ਉਹਨਾਂ ਵਿੱਚੋਂ ਰੋਹਤਕ, ਹਾਂਸੀ, ਨਾਰਨੌਤ, ਕਰਨਾਲ, ਇੰਦਰੀ, ਮਹਿਮ, ਗੋਹਾਨਾ, ਜੁਲਾਣਾ, ਇਸਰਾਣਾ, ਇਸੀਦੋ, ਪਾਣੀਪਤ, ਅਸੰਧ, ਕੈਥਲ, ਥਾਨੇਸਰ, ਗੋਲਾ, ਅੰਬਾਲਾ ਅਤੇ ਬਰਾੜਾ ਹਨ ਸ਼ਾਮਿਲ।
haryana ਲੋਕ ਸਭਾ ਉਮੀਦਵਾਰਾਂ ਨੂੰ ਲੈ ਕੇ congress ਵਿੱਚ ਬੈਠਕਾਂ ਦਾ ਦੌਰ ਜਾਰੀ। ਸਬ ਕਮੇਟੀ ਨੇ ਆਪਣੀ ਰਿਪੋਰਟ ਪਾਰਟੀ ਹਾਈ ਕਮਾਨ ਨੂੰ ਸੌਂਪੀ। ਇਸ ਰਿਪੋਰਟ ਤੇ ਹੁਣ ਸੋਨੀਆ ਗਾਂਧੀ ਅਤੇ congress ਪ੍ਰਧਾਨ ਮੱਲਿਕਾਰਜੁਨ ਨੂੰ ਲੈਣਾ ਹੋਏਗਾ ਫੈਸਲਾ। ਪਾਰਟੀ ਸੂਤਰਾਂ ਦਾ ਕਹਿਣਾ ਹੈ ਕਿ haryana ਦੀ 10 ਵਿੱਚੋਂ 3 ਸੀਟਾਂ ਤੇ ਫਸਿਆ ਪੇਚ। ਆਸ਼ੰਕਾ ਜਤਾਈ ਜਾ ਰਹੀ ਹੈ ਕਿ 25 ਅਪ੍ਰੈਲ ਦੇ ਬਾਅਦ ਵੀ ਉਮੀਦਵਾਰਾਂ ਦਾ ਹੋ ਸਕਦਾ ਐਲਾਨ। Punjab ਵਿੱਚ ਕਿਸਾਨਾਂ ਦੁਆਰਾ ਭਾਜਪਾ ਆਗੂਆਂ ਨੂੰ ਦਿੱਤੀ ਗਈ ਖੁੱਲ੍ਹੀ ਡਿਬੇਟ ਦੀ ਚੁਣੌਤੀ। ਕਿਸਾਨ ਭਵਨ ਵਿੱਚ ਕਿਸਾਨ ਸੰਗਠਨ ਦੇ ਕਈ ਆਗੂ ਪਹੁੰਚੇ, ਲੇਕਿਨ ਭਾਜਪਾ ਦਾ ਕੋਈ ਵੀ ਨੁਮਾਇੰਦਾ ਡਿਬੇਟ ਲਈ ਨਹੀਂ ਸ਼ਾਮਿਲ ਹੋਇਆ। ਕਿਸਾਨਾਂ ਨੇ bjp ਦੇ 5 ਵੱਡੇ ਆਗੂਆਂ ਦੀ ਕੁਰਸੀਆਂ ਲਗਾਈਆਂ ਸਨ, ਜਿਨ੍ਹਾਂ ਵਿੱਚ ਪ੍ਰਧਾਨ ਮੰਤਰੀ narendra modi, ਗ੍ਰਹਿ ਮੰਤਰੀ ਅਮਿਤ ਸ਼ਾਹ, ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਨੂੰ ਭਾਜਪਾ ਦੇ ਕੌਮੀ ਸਕੱਤਰ ਅਤੇ ਪ੍ਰਦੇਸ਼ ਪ੍ਰਧਾਨ ਜਾਖੜ ਦੇ ਵੀ ਲਿਖੇ ਸਨ ਨਾਂ। ਹੁਸ਼ਿਆਰਪੁਰ ਦੇ ਨਜ਼ਦੀਕ ਨਹਿਰ ਕਿਨਾਰੇ ਜ਼ਖਮੀ ਹਾਲਤ ਵਿੱਚ ਮਿਲੇ ਵਿਅਕਤੀ ਦੇ ਇਲਾਜ ਦੇ ਦਰਮਿਆਨ ਹੋਈ ਮੌਤ। ਮ੍ਰਿਤਕ ਦੇ ਸਰੀਰ ਤੇ ਧਾਰ-ਧਾਰ ਹਥਿਆਰਾਂ ਦੇ ਵਾਰ ਨੂੰ ਦੇਖਦੇ ਹੋਏ ਪੁਲਿਸ ਨੇ ਮ੍ਰਿਤਕ ਦੇ ਭਰਾ ਸਤਵਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ 302 ਦੇ ਤਹਿਤ ਅਗਿਆਤਾਂ ਦੇ ਖਿਲਾਫ ਕੀਤਾ ਮਾਮਲਾ ਦਰਜ। ਮ੍ਰਿਤਕ ਨੌਜਵਾਨ ਦੀ ਪਹਿਚਾਣ ਪ੍ਰਦੀਪ ਸਿੰਘ ਪੁੱਤਰ ਗਿਆਨਚੰਦ ਦੇ ਰੂਪ ਵਿੱਚ ਹੋਈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਸਾਬਕਾ ਸੈਨਿਕ ਸੀ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।